ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
Punjab ਦੇ ਮੁੱਖ ਮੰਤਰੀ ਦਾ ਫੋਰਟਿਸ ਹਸਪੀਟਲ ਦੇ ਵਿੱਚ ਲਗਾਤਾਰ ਇਲਾਜ ਜਾਰੀ ਹੈ। ਉਹਨਾਂ ਦੇ ਸਾਥੀ ਉਹਨਾਂ ਨੂੰ ਮਿਲਣ ਲਈ ਇੱਕ ਇੱਕ ਕਰਕੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣਾ। ਜਨਾਬ, ਤੁਹਾਡੀ ਮੁਲਾਕਾਤ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ ਲੰਬੀ ਗੱਲਬਾਤ ਵੀ ਹੋਈ ਹੈ। ਕੀ ਹਾਲਤ ਹੈ ਇਸ ਵਕਤ ਮੁੱਖ ਮੰਤਰੀ ਸਾਹਿਬ ਦੀ?
ਮੁੱਖ ਮੰਤਰੀ ਸਾਹਿਬ ਕੋਲ ਮੈਨੂੰ ਕਾਫੀ ਲੰਬਾ ਸਮਾਂ ਬੈਠਣ ਦਾ ਮੌਕਾ ਮਿਲਿਆ ਜੀ। ਸਿਹਤ ਉਹਨਾਂ ਦੀ ਬਹੁਤੀ ਨਾਸਾਜ਼ ਨਹੀਂ ਕਹਿ ਸਕਦੇ, ਪਰ ਡੇ ਬਾਈ ਡੇ ਠੀਕ ਹੋ ਰਹੀ ਆ। ਮੇਰੇ ਬੈਠੇ ਬੈਠੇ ਹੀ ਆਪਣੇ ਡਾਕਟਰ ਸਾਹਿਬ ਨੇ ਰਾਊਂਡ ਲਾਇਆ ਸੀ, ਉਹਨਾਂ ਨੇ ਵੀ ਡਾਕਟਰ ਸਾਹਿਬ ਆਪਣੇ ਸੀਐਮ ਸਾਹਿਬ ਨਾਲ ਗੱਲ ਕੀਤੀ ਡਾਕਟਰ ਸਾਹਿਬ ਨੇ, ਅਤੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਪਹਿਲਾਂ ਨਾਲੋਂ ਬਹੁਤ ਸੁਧਾਰ ਆ, ਕਿਉਂਕਿ ਉਹਨਾਂ ਦਾ ਸੋਡੀਅਮ ਪੋਟਾਸੀਅਮ ਘੱਟ ਗਿਆ ਸੀ, ਹੋਰ ਕਾਫੀ ਪ੍ਰੋਬਲਮਸ ਆ ਗਈ ਸੀ। ਪਰ ਜਿਹੜੀਆਂ ਉਹਨਾਂ ਦੇ ਪਾਈਪਾਂ ਲੱਗੀਆਂ ਨੇ, ਆਕਸੀਜਨ ਲੱਗੀ ਆ ਜਾਂ ਗਲੇ ਦੇ ਵਿੱਚ ਪਾਈਪਾਂ ਲੱਗੀਆਂ ਨੇ, ਉਹਨੂੰ ਦੇਖ ਕੇ ਬੜਾ ਮਹਿਸੂਸ ਹੋ ਰਿਹਾ ਕਿ ਸੀਐਮ ਸਾਹਿਬ ਕਾਫੀ ਮੁਸੀਬਤ ਦੇ ਵਿੱਚ ਨੇ। ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਸਿਹਤਯਾਬ ਹੋ ਜਾਣ, ਕਿਉਂਕਿ ਖਾਣ ਨੂੰ ਫਿਲਹਾਲ ਉਹਨਾਂ ਨੂੰ ਕੋਈ ਫੂਡ ਵਗੈਰਾ ਨਹੀਂ ਦਿੱਤਾ ਜਾ ਰਿਹਾ, ਸਿਰਫ ਉਹਨਾਂ ਨੂੰ ਮੈਡੀਸਨ ਹੀ ਦਿੱਤੀ ਜਾ ਰਹੀ ਆ।
ਲਿਕੁਇਡ ਯਾਨੀ ਡ੍ਰਿਪ ਲੱਗੀ ਹੋਈ,
ਡ੍ਰਿਪ ਡ੍ਰਿਪ ਵਗੈਰਾ, ਡ੍ਰਿਪ ਦੇ ਵਿੱਚ ਹੀ ਕੋਈ ਇੰਜੈਕਸ਼ਨ ਵਗੈਰਾ ਜਾਂ ਕੋਈ ਹੋਰ ਵੀ ਜੋ ਉਹਨਾਂ ਦੇ ਮਤਲਬ ਸਿਹਤ ਲਈ ਚੰਗਾ, ਹਾਂ ਬਿਲਕੁਲ ਬਿਲਕੁਲ ਉਹੀ ਦਿੱਤਾ ਜਾ ਰਿਹਾ।
ਵਾਈਟਲਸ ਜਿਹੜੇ ਵੀ ਹੁੰਦੇ ਨੇ।
ਅਤੇ ਉਮੀਦ ਆ ਵੀ ਜਲਦੀ ਠੀਕ ਹੋ ਜਾਣਗੇ, ਕਿਉਂਕਿ ਸੀਐਮ ਸਾਹਿਬ ਐਸੀ ਗੱਲ ਨਹੀਂ, ਹੌਸਲੇ 'ਚ ਵੀ ਆ, ਕਹਿ ਰਹੇ ਨੇ ਕਿ ਮੈਂ ਜਲਦੀ ਠੀਕ ਹੋ ਜਾਊਂਗਾ। ਔਰ ਕਿਉਂਕਿ ਹੁਣ ਜਦੋਂ ਆਉਣ ਲੱਗੇ ਸੀ ਉਸ ਸਮੇਂ ਵੀ ਅਸੀਂ ਗੱਲ ਕੀਤੀ ਵੀ ਚਲੋ ਪਰਮਾਤਮਾ ਕਿਰਪਾ ਕਰੇ ਵੀ ਆਪਾਂ ਹੁਣ ਹੌਸਪੀਟਲ ਤੋਂ ਬਾਹਰ ਮਿਲਾਂਗੇ ਤੇ ਉਮੀਦ ਆ ਵੀ ਜਲਦੀ ਠੀਕ ਹੋ ਜਾਣਗੇ, ਕਿਉਂਕਿ ਕੇਅਰ ਵੀ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ ਹਸਪੀਟਲ ਵੱਲੋਂ।
ਕੀ ਗੱਲਬਾਤ ਹੋਈ ਹੈ ਤੁਹਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ? ਸਿਹਤ ਤੋਂ ਇਲਾਵਾ ਵੀ ਕਿਆ ਕੁਝ ਹੋਰ ਮੁੱਦਿਆਂ ਤੇ ਗੱਲ ਹੋਈ ਹੈ?
ਉਹਨਾਂ ਨਾਲ ਮੇਰੀ ਮੇਨਲੀ ਸਿਹਤ ਨੂੰ ਲੈ ਕੇ ਹੋਈ ਹੈ, ਪਰ ਉਹ ਪੰਜਾਬ ਦੀ ਚਿੰਤਾ ਕਰ ਰਹੇ ਸੀ, ਪੰਜਾਬ ਬਾਰੇ ਮੇਰੇ ਨਾਲ ਗੱਲਾਂ ਕਰ ਰਹੇ ਸੀ ਤੇ ਜੋ ਮੈਨੂੰ ਉਸ ਸਮੇਂ ਬਣਦਾ ਸੀ ਉਸ ਸਿਚੁਏਸ਼ਨ ਦੇ ਵਿੱਚ ਉਹ ਮੈਂ ਉਹਨਾਂ ਨੂੰ ਦੱਸਿਆ। ਬਾਕੀ ਮੈਂ ਇਹੀ ਕਿਹਾ, ਮੈਂ ਕਿਹਾ ਜੀ ਸਭ ਤੋਂ ਪਹਿਲਾਂ ਤਾਂ ਇਲਾਜ ਕਰਾਓ, ਕਿਉਂਕਿ ਜੇ ਸਿਹਤ ਆ, ਸਰੀਰ ਆ ਤੁਹਾਡਾ, ਫੇਰ ਹੀ ਬਾਕੀ ਗੱਲਾਂ ਚੰਗੀਆਂ ਲੱਗਦੀਆਂ ਨੇ। ਤੇ ਪੰਜਾਬ ਪ੍ਰਤੀ ਬੜੇ ਚਿੰਤਤ ਨੇ, ਹੜ੍ਹਾਂ ਬਾਰੇ ਪੁੱਛ ਰਹੇ ਸੀ, ਹੋਰ ਹਾਲਾਤਾਂ ਬਾਰੇ ਜਾਣਕਾਰੀ।
ਬਹਿ ਕੇ ਗੱਲ ਕਰਦੇ ਨੇ ਜਾਂ ਲੇਟੇ ਲੇਟੇ?
ਪਹਿਲਾਂ ਲੇਟੇ ਸੀਗੇ, ਉਸ ਤੋਂ ਬਾਅਦ ਫਿਰ ਅਸੀਂ ਦੋ ਜਣੇ ਨੇ, ਸੀਐਮ ਸਾਹਿਬ ਕਹਿੰਦੇ ਜੀ ਮੈਨੂੰ ਬਿਠਾ ਦਿਓ, ਫਿਰ ਅਸੀਂ ਦੋ ਜਣਿਆਂ ਨੇ ਉਹਨਾਂ ਨੂੰ ਬਿਠਾਇਆ, ਬਿਠਾ ਕੇ ਫਿਰ ਬੈਠ ਕੇ ਗੱਲਬਾਤ ਕੀਤੀ ਔਰ ਮੈਡੀਸਨ ਵਗੈਰਾ ਜਿਹੜੀ ਉਸ ਸਮੇਂ ਲੈਣੀ ਸੀ ਉਹ ਮੈਡੀਸਨ ਵੀ ਲਈ ਤੇ ਅੱਗੇ ਨਾਲੋਂ ਉਹਨਾਂ ਦੀ ਸਿਹਤ ਆ ਜਿਹੜੀ ਸੁਧਾਰ ਹੋ ਰਿਹਾ।
ਹੂੰ ਸੁਧਾਰ ਹੋ ਰਿਹਾ।
ਹਾਂਜੀ,
ਹੜ੍ਹਾਂ ਦੀ ਜੇਕਰ ਗੱਲ ਕਰੀਏ, ਤੁਹਾਡੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈ, ਸਿਚੁਏਸ਼ਨ ਤੁਹਾਡੇ ਇਲਾਕੇ ਦੇ ਵਿੱਚ ਕੀ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਜਿਹੜਾ ਸਾਡਾ ਮੋਗਾ ਜ਼ਿਲ੍ਹਾ, ਉਹਦੇ ਵਿੱਚ ਜਿਹੜਾ ਧਰਮਕੋਟ ਏਰੀਆ, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆਈ ਹੈ, ਉਹਦੇ ਵਿੱਚ ਪਿਛਲਾ ਸਤਲੁਜ ਦਾ ਪਾਣੀ ਆਇਆ। ਬਾਕੀ ਜਿਹੜੇ ਹੜ੍ਹਾਂ ਦਾ ਸਾਡੇ ਇਲਾਕਿਆਂ ਦੇ ਵਿੱਚ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤਾ ਪ੍ਰਭਾਵ ਨਹੀਂ, ਪਰ ਜਿਹੜੀ ਲੰਬਾ ਸਮਾਂ ਬਰਸਾਤ ਹੋਈ ਆ ਉਹਦੇ ਨਾਲ ਲੋਕਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ ਔਰ ਚੋ ਰਹੀਆਂ ਨੇ, ਲੈਂਟਰ ਤੱਕ ਵੀ ਚੋ ਰਿਹਾ ਤੇ ਲੋਕਾਂ ਦੇ ਲੋਕਾਂ ਨੂੰ ਮਜਬੂਰਨ ਧਰਮਸ਼ਾਲਾਵਾਂ ਜਾਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ।
ਮੋਦੀ ਸਾਹਿਬ ਆ ਰਹੇ ਨੇ, ਉਮੀਦ ਲਾ ਕੇ ਬੈਠੇ ਹੋ ਕਿ ਵੱਡਾ ਪੈਕੇਜ ਦੇ ਕੇ ਜਾਣਗੇ?
ਦੇਖੋ ਜੀ, ਅਸੀਂ ਉਮੀਦ ਵੀ ਆ ਔਰ ਅਸੀਂ ਚਾਹੁੰਦੇ ਵੀ ਆ, ਕਿਉਂਕਿ ਪੰਜਾਬ ਇੱਕ ਪੂਰੇ ਭਾਰਤ ਦਾ ਇੱਕ ਉਹ ਸੂਬਾ ਜਿਹਨੇ ਦੇਸ਼ ਦੇ ਲਈ ਅੰਨ ਪੈਦਾ ਕੀਤਾ, ਜਿਹਨੇ ਦੇਸ਼ ਲਈ ਬਹੁਤ ਕੁਰਬਾਨੀਆਂ ਕੀਤੀਆਂ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਬੜਾ ਵੱਡਾ ਯੋਗਦਾਨ ਪਾਇਆ। ਅੱਜ ਪੰਜਾਬ ਦੇ ਉੱਪਰ ਸੰਕਟ ਆ, ਸੋ ਅੱਜ ਸੈਂਟਰ ਗੌਰਮੈਂਟ ਦਾ, ਮੋਦੀ ਸਾਹਿਬ ਦਾ ਫਰਜ਼ ਬਣਦਾ ਕਿ ਇਸ ਸੰਕਟ ਦੇ ਮੱਦੇਨਜ਼ਰ ਮੋਦੀ ਸਾਹਿਬ ਇੱਕ ਪੰਜਾਬ ਨੂੰ ਵੱਡਾ ਪੈਕੇਜ ਦੇ ਕੇ ਜਾਣ।
ਡਾਕਟਰ ਨਾਲ ਕੋਈ ਗੱਲਬਾਤ ਹੋਈ, ਕਦੋਂ ਤੱਕ ਡਿਸਚਾਰਜ ਕਰ ਦੇਣਗੇ ਮੁੱਖ ਮੰਤਰੀ ਸਾਹਿਬ ਨੂੰ?
ਡਾਕਟਰ ਦੇ ਨਾਲ ਮੇਰੀ ਸਿੱਧਾ ਗੱਲ ਨਹੀਂ ਹੋਈ, ਪਰ ਮੇਰੇ ਬੈਠਿਆਂ ਡਾਕਟਰ ਸਾਹਿਬ ਆਪਣੇ ਰਾਊਂਡ ਤੇ ਆਏ ਸੀ, ਉਸ ਸਮੇਂ ਉਹਨਾਂ ਨੇ ਸੀਐਮ ਸਾਹਿਬ ਨਾਲ ਕਾਫੀ ਗੱਲਬਾਤ ਕੀਤੀ ਉਹਨਾਂ ਦੀ ਸਿਹਤ ਨੂੰ ਲੈ ਕੇ, ਔਰ ਡਾਕਟਰ ਸਾਹਿਬ ਦੀ ਗੱਲ ਦੇ ਵਿੱਚੋਂ ਜੋ ਮੈਂ ਮਹਿਸੂਸ ਕੀਤਾ ਉਹਦੇ ਵਿੱਚ ਇਹ ਸੀ ਕਿ ਪਹਿਲਾਂ ਨਾਲੋਂ ਠੀਕ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਠੀਕ ਹੋ ਜਾਣਗੇ।
ਯਾਨੀ ਚੌਵੀ ਘੰਟੇ ਜਾਂ ਬਹੱਤਰ ਘੰਟੇ ਦੇ ਵਿੱਚ ਡਿਸਚਾਰਜ ਕੀਤੇ ਜਾ ਸਕਦੇ ਨੇ?
ਮੈਂ ਇਹ ਨਹੀਂ ਕਹਿ ਸਕਦਾ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਦੇ ਪਾਈਪਸ ਲੱਗੀਆਂ ਨੇ ਤੇ ਉਸ ਹਿਸਾਬ ਨਾਲ ਮੈਨੂੰ ਤਾਂ ਇਹ ਲੱਗਦਾ ਕਿ ਸਮਾਂ ਜ਼ਿਆਦਾ ਵੀ ਲੱਗ ਸਕਦਾ।
ਹਾਂ, ਜ਼ਿਆਦਾ ਵੀ ਲੱਗ ਸਕਦਾ।
ਹਾਂਜੀ ਹਾਂਜੀ।
ਯਾਨੀ ਬਿਲਕੁਲ ਦੇਖੋ, ਜਿੱਥੇ ਜਿਹੜਾ ਹਸਪੀਟਲ ਹੈ ਉਸ ਦੀ ਤਰਫੋਂ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾ ਰਿਹਾ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਲਗਾਤਾਰ ਉਨੀ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਐਮਐਲਏ ਸਾਹਿਬ ਮਿਲ ਕੇ ਆਏ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਹਜੇ ਮੁੱਖ ਮੰਤਰੀ ਸਾਹਿਬ ਦੇ ਪਾਈਪਾਂ ਲੱਗੀਆਂ ਹੋਈਆਂ ਨੇ, ਫੂਡ ਵੀ ਜਿਹੜਾ ਉਹਨਾਂ ਨੂੰ ਲਿਕੁਇਡ ਤੌਰ ਤੇ ਦਿੱਤਾ ਜਾ ਰਿਹਾ ਹੈ। ਬਹਰਹਾਲ ਸਿਚੁਏਸ਼ਨ ਜਿਹੜੀ ਹੈ ਉਹ ਜਿਸ ਢੰਗ ਦੇ ਨਾਲ ਉਹਨਾਂ ਦੀ ਘਰ ਦੇ ਵਿੱਚ ਖਰਾਬ ਹੋਈ ਸੀ, ਹਸਪਤਾਲ ਦੇ ਵਿੱਚ ਲੈ ਕੇ ਆਏ ਸੀ, ਹਾਲਾਂਕਿ ਇੰਪਰੂਵਮੈਂਟ ਜ਼ਰੂਰ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਦੋਂ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪੂਰਨ ਤੌਰ ਤੇ ਤੰਦਰੁਸਤ ਹੁੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਮੋਹਾਲੀ।
Punjab ਦੇ ਮੁੱਖ ਮੰਤਰੀ ਦਾ ਫੋਰਟਿਸ ਹਸਪੀਟਲ ਦੇ ਵਿੱਚ ਲਗਾਤਾਰ ਇਲਾਜ ਜਾਰੀ ਹੈ। ਉਹਨਾਂ ਦੇ ਸਾਥੀ ਉਹਨਾਂ ਨੂੰ ਮਿਲਣ ਲਈ ਇੱਕ ਇੱਕ ਕਰਕੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਣਾ। ਜਨਾਬ, ਤੁਹਾਡੀ ਮੁਲਾਕਾਤ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ ਲੰਬੀ ਗੱਲਬਾਤ ਵੀ ਹੋਈ ਹੈ। ਕੀ ਹਾਲਤ ਹੈ ਇਸ ਵਕਤ ਮੁੱਖ ਮੰਤਰੀ ਸਾਹਿਬ ਦੀ?
ਮੁੱਖ ਮੰਤਰੀ ਸਾਹਿਬ ਕੋਲ ਮੈਨੂੰ ਕਾਫੀ ਲੰਬਾ ਸਮਾਂ ਬੈਠਣ ਦਾ ਮੌਕਾ ਮਿਲਿਆ ਜੀ। ਸਿਹਤ ਉਹਨਾਂ ਦੀ ਬਹੁਤੀ ਨਾਸਾਜ਼ ਨਹੀਂ ਕਹਿ ਸਕਦੇ, ਪਰ ਡੇ ਬਾਈ ਡੇ ਠੀਕ ਹੋ ਰਹੀ ਆ। ਮੇਰੇ ਬੈਠੇ ਬੈਠੇ ਹੀ ਆਪਣੇ ਡਾਕਟਰ ਸਾਹਿਬ ਨੇ ਰਾਊਂਡ ਲਾਇਆ ਸੀ, ਉਹਨਾਂ ਨੇ ਵੀ ਡਾਕਟਰ ਸਾਹਿਬ ਆਪਣੇ ਸੀਐਮ ਸਾਹਿਬ ਨਾਲ ਗੱਲ ਕੀਤੀ ਡਾਕਟਰ ਸਾਹਿਬ ਨੇ, ਅਤੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਪਹਿਲਾਂ ਨਾਲੋਂ ਬਹੁਤ ਸੁਧਾਰ ਆ, ਕਿਉਂਕਿ ਉਹਨਾਂ ਦਾ ਸੋਡੀਅਮ ਪੋਟਾਸੀਅਮ ਘੱਟ ਗਿਆ ਸੀ, ਹੋਰ ਕਾਫੀ ਪ੍ਰੋਬਲਮਸ ਆ ਗਈ ਸੀ। ਪਰ ਜਿਹੜੀਆਂ ਉਹਨਾਂ ਦੇ ਪਾਈਪਾਂ ਲੱਗੀਆਂ ਨੇ, ਆਕਸੀਜਨ ਲੱਗੀ ਆ ਜਾਂ ਗਲੇ ਦੇ ਵਿੱਚ ਪਾਈਪਾਂ ਲੱਗੀਆਂ ਨੇ, ਉਹਨੂੰ ਦੇਖ ਕੇ ਬੜਾ ਮਹਿਸੂਸ ਹੋ ਰਿਹਾ ਕਿ ਸੀਐਮ ਸਾਹਿਬ ਕਾਫੀ ਮੁਸੀਬਤ ਦੇ ਵਿੱਚ ਨੇ। ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਸਿਹਤਯਾਬ ਹੋ ਜਾਣ, ਕਿਉਂਕਿ ਖਾਣ ਨੂੰ ਫਿਲਹਾਲ ਉਹਨਾਂ ਨੂੰ ਕੋਈ ਫੂਡ ਵਗੈਰਾ ਨਹੀਂ ਦਿੱਤਾ ਜਾ ਰਿਹਾ, ਸਿਰਫ ਉਹਨਾਂ ਨੂੰ ਮੈਡੀਸਨ ਹੀ ਦਿੱਤੀ ਜਾ ਰਹੀ ਆ।
ਲਿਕੁਇਡ ਯਾਨੀ ਡ੍ਰਿਪ ਲੱਗੀ ਹੋਈ,
ਡ੍ਰਿਪ ਡ੍ਰਿਪ ਵਗੈਰਾ, ਡ੍ਰਿਪ ਦੇ ਵਿੱਚ ਹੀ ਕੋਈ ਇੰਜੈਕਸ਼ਨ ਵਗੈਰਾ ਜਾਂ ਕੋਈ ਹੋਰ ਵੀ ਜੋ ਉਹਨਾਂ ਦੇ ਮਤਲਬ ਸਿਹਤ ਲਈ ਚੰਗਾ, ਹਾਂ ਬਿਲਕੁਲ ਬਿਲਕੁਲ ਉਹੀ ਦਿੱਤਾ ਜਾ ਰਿਹਾ।
ਵਾਈਟਲਸ ਜਿਹੜੇ ਵੀ ਹੁੰਦੇ ਨੇ।
ਅਤੇ ਉਮੀਦ ਆ ਵੀ ਜਲਦੀ ਠੀਕ ਹੋ ਜਾਣਗੇ, ਕਿਉਂਕਿ ਸੀਐਮ ਸਾਹਿਬ ਐਸੀ ਗੱਲ ਨਹੀਂ, ਹੌਸਲੇ 'ਚ ਵੀ ਆ, ਕਹਿ ਰਹੇ ਨੇ ਕਿ ਮੈਂ ਜਲਦੀ ਠੀਕ ਹੋ ਜਾਊਂਗਾ। ਔਰ ਕਿਉਂਕਿ ਹੁਣ ਜਦੋਂ ਆਉਣ ਲੱਗੇ ਸੀ ਉਸ ਸਮੇਂ ਵੀ ਅਸੀਂ ਗੱਲ ਕੀਤੀ ਵੀ ਚਲੋ ਪਰਮਾਤਮਾ ਕਿਰਪਾ ਕਰੇ ਵੀ ਆਪਾਂ ਹੁਣ ਹੌਸਪੀਟਲ ਤੋਂ ਬਾਹਰ ਮਿਲਾਂਗੇ, ਅਤੇ ਉਮੀਦ ਆ ਵੀ ਜਲਦੀ ਠੀਕ ਹੋ ਜਾਣਗੇ, ਕਿਉਂਕਿ ਕੇਅਰ ਵੀ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ ਹੌਸਪੀਟਲ ਵੱਲੋਂ।
ਕੀ ਗੱਲਬਾਤ ਹੋਈ ਹੈ ਤੁਹਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ? ਸਿਹਤ ਤੋਂ ਇਲਾਵਾ ਵੀ ਕਿਆ ਕੁਝ ਹੋਰ ਮੁੱਦਿਆਂ ਤੇ ਗੱਲ ਹੋਈ ਹੈ?
ਉਹਨਾਂ ਨਾਲ ਮੇਰੀ ਮੇਨਲੀ ਸਿਹਤ ਨੂੰ ਲੈ ਕੇ ਹੋਈ ਹੈ, ਪਰ ਉਹ ਪੰਜਾਬ ਦੀ ਚਿੰਤਾ ਕਰ ਰਹੇ ਸੀ, ਪੰਜਾਬ ਬਾਰੇ ਮੇਰੇ ਨਾਲ ਗੱਲਾਂ ਕਰ ਰਹੇ ਸੀ, ਅਤੇ ਜੋ ਮੈਨੂੰ ਉਸ ਸਮੇਂ ਬਣਦਾ ਸੀ ਉਸ ਸਿਚੁਏਸ਼ਨ ਦੇ ਵਿੱਚ ਉਹ ਮੈਂ ਉਹਨਾਂ ਨੂੰ ਦੱਸਿਆ। ਬਾਕੀ ਮੈਂ ਇਹੀ ਕਿਹਾ, ਮੈਂ ਕਿਹਾ ਜੀ ਸਭ ਤੋਂ ਪਹਿਲਾਂ ਤਾਂ ਇਲਾਜ ਕਰਾਓ, ਕਿਉਂਕਿ ਜੇ ਸਿਹਤ ਆ, ਸਰੀਰ ਆ ਤੁਹਾਡਾ, ਫੇਰ ਹੀ ਬਾਕੀ ਗੱਲਾਂ ਚੰਗੀਆਂ ਲੱਗਦੀਆਂ ਨੇ। ਅਤੇ ਪੰਜਾਬ ਪ੍ਰਤੀ ਬੜੇ ਚਿੰਤਤ ਨੇ, ਹੜ੍ਹਾਂ ਬਾਰੇ ਪੁੱਛ ਰਹੇ ਸੀ, ਹੋਰ ਹਾਲਾਤਾਂ ਬਾਰੇ ਜਾਣਕਾਰੀ।
ਬਹਿ ਕੇ ਗੱਲ ਕਰਦੇ ਨੇ ਜਾਂ ਲੇਟੇ ਲੇਟੇ?
ਪਹਿਲਾਂ ਲੇਟੇ ਸੀਗੇ, ਉਸ ਤੋਂ ਬਾਅਦ ਫਿਰ ਅਸੀਂ ਦੋ ਜਣੇ ਨੇ, ਸੀਐਮ ਸਾਹਿਬ ਕਹਿੰਦੇ ਜੀ ਮੈਨੂੰ ਬਿਠਾ ਦਿਓ, ਫਿਰ ਅਸੀਂ ਦੋ ਜਣਿਆਂ ਨੇ ਉਹਨਾਂ ਨੂੰ ਬਿਠਾਇਆ, ਬਿਠਾ ਕੇ ਫਿਰ ਬੈਠ ਕੇ ਗੱਲਬਾਤ ਕੀਤੀ ਔਰ ਮੈਡੀਸਨ ਵਗੈਰਾ ਜਿਹੜੀ ਉਸ ਸਮੇਂ ਲੈਣੀ ਸੀ ਉਹ ਮੈਡੀਸਨ ਵੀ ਲਈ, ਅਤੇ ਅੱਗੇ ਨਾਲੋਂ ਉਹਨਾਂ ਦੀ ਸਿਹਤ ਆ ਜਿਹੜੀ ਸੁਧਾਰ ਹੋ ਰਿਹਾ।
ਹੂੰ ਸੁਧਾਰ ਹੋ ਰਿਹਾ।
ਹਾਂਜੀ,
ਹੜ੍ਹਾਂ ਦੀ ਜੇਕਰ ਗੱਲ ਕਰੀਏ, ਤੁਹਾਡੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈ, ਸਿਚੁਏਸ਼ਨ ਤੁਹਾਡੇ ਇਲਾਕੇ ਦੇ ਵਿੱਚ ਕੀ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਜਿਹੜਾ ਸਾਡਾ ਮੋਗਾ ਜ਼ਿਲ੍ਹਾ, ਉਹਦੇ ਵਿੱਚ ਜਿਹੜਾ ਧਰਮਕੋਟ ਏਰੀਆ, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਆਈ ਹੈ। ਉਹਦੇ ਵਿੱਚ ਪਿਛਲਾ ਸਤਲੁਜ ਦਾ ਪਾਣੀ ਆਇਆ। ਬਾਕੀ ਜਿਹੜੇ ਹੜ੍ਹਾਂ ਦਾ ਸਾਡੇ ਇਲਾਕਿਆਂ ਦੇ ਵਿੱਚ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਬਹੁਤਾ ਪ੍ਰਭਾਵ ਨਹੀਂ, ਪਰ ਜਿਹੜੀ ਲੰਬਾ ਸਮਾਂ ਬਰਸਾਤ ਹੋਈ ਆ ਉਹਦੇ ਨਾਲ ਲੋਕਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ ਔਰ ਚੋ ਰਹੀਆਂ ਨੇ, ਲੈਂਟਰ ਤੱਕ ਵੀ ਚੋ ਰਿਹਾ, ਅਤੇ ਲੋਕਾਂ ਦੇ ਲੋਕਾਂ ਨੂੰ ਮਜਬੂਰਨ ਧਰਮਸ਼ਾਲਾਵਾਂ ਜਾਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ।
ਮੋਦੀ ਸਾਹਿਬ ਆ ਰਹੇ ਨੇ, ਉਮੀਦ ਲਾ ਕੇ ਬੈਠੇ ਹੋ ਕਿ ਵੱਡਾ ਪੈਕੇਜ ਦੇ ਕੇ ਜਾਣਗੇ?
ਦੇਖੋ ਜੀ, ਅਸੀਂ ਉਮੀਦ ਵੀ ਆ ਔਰ ਅਸੀਂ ਚਾਹੁੰਦੇ ਵੀ ਆ, ਕਿਉਂਕਿ ਪੰਜਾਬ ਇੱਕ ਅ, ਪੂਰੇ ਭਾਰਤ ਦਾ ਇੱਕ ਉਹ ਸੂਬਾ ਜਿਹਨੇ ਅ, ਦੇਸ਼ ਦੇ ਲਈ ਅੰਨ ਪੈਦਾ ਕੀਤਾ, ਜਿਹਨੇ ਦੇਸ਼ ਲਈ ਬਹੁਤ ਕੁਰਬਾਨੀਆਂ ਕੀਤੀਆਂ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਬੜਾ ਵੱਡਾ ਯੋਗਦਾਨ ਪਾਇਆ। ਅੱਜ ਪੰਜਾਬ ਦੇ ਉੱਪਰ ਸੰਕਟ ਆ, ਸੋ ਅੱਜ ਸੈਂਟਰ ਗਵਰਨਮੈਂਟ ਦਾ, ਮੋਦੀ ਸਾਹਿਬ ਦਾ ਫਰਜ਼ ਬਣਦਾ ਕਿ ਇਸ ਸੰਕਟ ਦੇ ਮੱਦੇਨਜ਼ਰ ਮੋਦੀ ਸਾਹਿਬ ਇੱਕ ਪੰਜਾਬ ਨੂੰ ਵੱਡਾ ਪੈਕੇਜ ਦੇ ਕੇ ਜਾਣ।
ਡਾਕਟਰ ਨਾਲ ਕੋਈ ਗੱਲਬਾਤ ਹੋਈ, ਕਦੋਂ ਤੱਕ ਡਿਸਚਾਰਜ ਕਰ ਦੇਣਗੇ ਮੁੱਖ ਮੰਤਰੀ ਸਾਹਿਬ ਨੂੰ?
ਅ, ਡਾਕਟਰ ਦੇ ਨਾਲ ਮੇਰੀ ਸਿੱਧਾ ਗੱਲ ਨਹੀਂ ਹੋਈ, ਪਰ ਮੇਰੇ ਬੈਠਿਆਂ ਡਾਕਟਰ ਸਾਹਿਬ ਆਪਣੇ ਰਾਊਂਡ ਤੇ ਆਏ ਸੀ। ਉਸ ਸਮੇਂ ਉਹਨਾਂ ਨੇ ਸੀਐਮ ਸਾਹਿਬ ਨਾਲ ਕਾਫੀ ਗੱਲਬਾਤ ਕੀਤੀ ਉਹਨਾਂ ਦੀ ਸਿਹਤ ਨੂੰ ਲੈ ਕੇ, ਔਰ ਡਾਕਟਰ ਸਾਹਿਬ ਦੀ ਗੱਲ ਦੇ ਵਿੱਚੋਂ ਜੋ ਮੈਂ ਮਹਿਸੂਸ ਕੀਤਾ, ਉਹਦੇ ਵਿੱਚ ਇਹ ਸੀ ਕਿ ਪਹਿਲਾਂ ਨਾਲੋਂ ਠੀਕ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਠੀਕ ਹੋ ਜਾਣਗੇ।
ਯਾਨੀ ਚੌਵੀ ਘੰਟੇ ਜਾਂ ਬਹੱਤਰ ਘੰਟੇ ਦੇ ਵਿੱਚ ਡਿਸਚਾਰਜ ਕੀਤੇ ਜਾ ਸਕਦੇ ਨੇ?
ਅ, ਮੈਂ ਇਹ ਨਹੀਂ ਕਹਿ ਸਕਦਾ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਦੇ ਪਾਈਪਸ ਲੱਗੀਆਂ ਨੇ ਤੇ ਉਸ ਹਿਸਾਬ ਨਾਲ ਮੈਨੂੰ ਤਾਂ ਇਹ ਲੱਗਦਾ ਕਿ ਸਮਾਂ ਜ਼ਿਆਦਾ ਵੀ ਲੱਗ ਸਕਦਾ।
ਹਾਂ, ਜ਼ਿਆਦਾ ਵੀ ਲੱਗ ਸਕਦਾ।
ਹਾਂਜੀ ਹਾਂਜੀ।
ਯਾਨੀ ਬਿਲਕੁਲ ਦੇਖੋ, ਜਿੱਥੇ ਜਿਹੜਾ ਹਸਪੀਟਲ ਹੈ ਉਸ ਦੀ ਤਰਫੋਂ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾ ਰਿਹਾ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਲਗਾਤਾਰ ਉਨੀ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਐਮਐਲਏ ਸਾਹਿਬ ਮਿਲ ਕੇ ਆਏ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਹਜੇ ਮੁੱਖ ਮੰਤਰੀ ਸਾਹਿਬ ਦੇ ਪਾਈਪਾਂ ਲੱਗੀਆਂ ਹੋਈਆਂ ਨੇ, ਫੂਡ ਵੀ ਜਿਹੜਾ ਉਹਨਾਂ ਨੂੰ ਲਿਕੁਇਡ ਤੌਰ ਤੇ ਦਿੱਤਾ ਜਾ ਰਿਹਾ ਹੈ। ਬਹਰਹਾਲ ਸਿਚੁਏਸ਼ਨ ਜਿਹੜੀ ਹੈ ਉਹ ਜਿਸ ਢੰਗ ਦੇ ਨਾਲ ਉਹਨਾਂ ਦੀ ਘਰ ਦੇ ਵਿੱਚ ਖਰਾਬ ਹੋਈ ਸੀ, ਹਸਪਤਾਲ ਦੇ ਵਿੱਚ ਲੈ ਕੇ ਆਏ ਸੀ, ਹਾਲਾਂਕਿ ਇੰਪਰੂਵਮੈਂਟ ਜ਼ਰੂਰ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਦੋਂ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪੂਰਨ ਤੌਰ ਤੇ ਤੰਦਰੁਸਤ ਹੁੰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਮੋਹਾਲੀ।